ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੇ ਵਿੱਚ ਆਪਾਂ ਆਏ ਆ ਜੀ ਇੱਥੇ ਨਵੇਂ ਸ਼ਹਿਰ ਗੋਪਾਲ ਵਾਲਿਆਂ ਦੇ। ਇੱਥੋਂ ਕੁਛ ਮਠਿਆਈ ਲੈਣੀ ਸੀ, ਫਿਰ ਜਾਣਾ ਆਪਾਂ ਰਿਸ਼ਤੇਦਾਰਾਂ ਦੇ, ਤਾਂ ਉਸ ਤੋਂ ਬਾਅਦ ਇੱਕ ਇੱਟਾਂ ਵੀ ਦੇਖਣ ਜਾਣੀਆਂ। ਟਾਈਮ ਤਾਂ ਕਾਫੀ ਹੋਏ ਆ। ਅੱਜ ਬਸ ਇੱਦਾਂ ਹੀ ਬਿਜੀ ਰਹੇ, ਫਿਰ ਬਲੌਗ ਬਣਿਆ ਨਹੀਂ। ਚਲੋ ਮੈਂ ਕਿਹਾ ਥੋੜ੍ਹਾ ਜਿਹਾ ਬਣਾ ਹੀ ਲੈਂਦੇ ਹਾਂ ਜਿੰਨਾ ਕੁ ਟਾਈਮ ਲੱਗਦਾ। ਇੱਥੋਂ ਮਠਿਆਈ ਲੈ ਲਈਏ ਥੋੜ੍ਹੀ ਜਿਹੀ ਗੋਪਾਲ ਵਾਲਿਆਂ ਦੇ, ਨਵਾਂ ਸ਼ਹਿਰ ਬ੍ਰਾਂਚ। ਮੂੰਗ ਬਰਫੀ, ਮੂੰਗ ਬਰਫੀ 1 ਕਿਲੋ ਦੇ ਦਿਓ। ਮੂੰਗ ਬਰਫੀ 1 ਕਿਲੋ ਹੈ। ਆਹ ਪਈਆਂ ਜੀ ਸਾਰੀਆਂ ਮਠਿਆਈਆਂ। ਮੈਂ ਮੂੰਗ ਦਾਲ ਬਰਫੀ ਲੈਣੀ ਸੀਗੀ। ਮੂੰਗ ਦਾਲ ਬਰਫੀ ਸਾਡੇ ਸਾਰੇ ਲਾਈਕ ਕਰਦੇ ਆ, ਉਹ ਹੈ ਨਹੀਂ ਗੀ, ਤਾਂ ਹੁਣ ਲਈ ਆ ਚਨਾ ਦਾਲ ਬਰਫੀ। ਇਹ ਵੀ ਵਧੀਆ ਆ, ਜਿੱਦਾਂ ਟੇਸਟੀ ਲੱਗੀ ਆ ਚਨਾ ਦਾਲ ਬਰਫੀ ਵੀ। ਪਹਿਲੀ ਵਾਰ ਟਰਾਈ ਕੀਤੀ ਆ, ਉੱਦਾਂ ਖਾਧੀ ਸੀ ਮੈਂ ਅੱਗੇ, ਪਰ ਚਿਰ ਹੋ ਗਿਆ ਸੀ, ਮੈਨੂੰ ਟੇਸਟ ਦਾ ਨਹੀਂ ਸੀ ਹੁਣ ਪਤਾ ਵੀ ਕਿੱਦਾਂ ਦਾ ਆ। ਪਰ ਮੂੰਗ ਦਾਲ ਬਰਫੀ ਨੂੰ ਸਾਰੇ ਸਾਡੇ ਵਧੀਆ ਖਾ ਲੈਂਦੇ ਆ। ਇੱਧਰ ਵੀ ਸਮਾਨ ਲੱਗਾ ਆ ਸਾਰਾ ਹੀ। ਆਹ ਨਮਕੀਨ ਦਾ ਪੋਰਸ਼ਨ ਆ। ਇੱਧਰ ਬਾਸਕਟ ਬਣਾ ਬਣਾ ਟੋਕਰੀਆਂ ਰੱਖੀਆਂ ਆ, ਗਿਫਟ। ਆ ਕੇਕ ਪਏ ਆ ਇੱਧਰ, ਕੇਕ, ਪੇਸਟਰੀਆਂ, ਬਰਗਰ ਦਾ ਬ੍ਰੈਡ ਪਏ ਆ। ਆ ਲੱਸੀ ਪਈ ਆ ਸਾਰੀ ਤਰ੍ਹਾਂ ਦੀ, ਰਸ ਮਲਾਈ ਪਈ ਆ। ਇੱਧਰ ਪਕੌੜੇ ਪਏ ਆ ਸਾਰੀ ਤਰ੍ਹਾਂ ਦੇ। ਇੱਧਰ ਟੇਬਲ ਲੱਗੇ ਹੁੰਦੇ ਆ ਬਹਿਣ ਨੂੰ। ਆਈਸਕ੍ਰੀਮ। ਲੈ ਲਿਆ ਜੀ ਆਪਾਂ ਤਾਂ ਹੁਣ ਇੱਥੋਂ ਸਮਾਨ। ਇੱਕ ਇਹਨਾਂ ਤੋਂ ਗੁਲਾਬੀ ਵਾਲੀਆਂ ਗੁਲਾਬ ਜਾਮਣਾਂ ਲੈਣੀਆਂ ਸੀ, ਉਹ ਵੀ ਕਹਿੰਦੇ ਅੱਜ ਖਤਮ ਹੋਈਆਂ ਆ। ਇੱਕੋ ਹੀ ਆਈਟਮ ਮਿਲੀ ਆ, ਹੁਣ ਇੱਕੋ ਹੀ ਲੈ ਕੇ ਚੱਲਦੇ ਆ। ਲਿਜਾਣੇ ਤਾਂ ਦੋ ਡੱਬੇ ਸੀ, ਹੁਣ ਇੱਕੋ ਹੀ ਦੋ ਡੱਬੇ ਕਰਾ ਲਏ ਬਰਫੀ ਦੇ। ਆ ਇੱਧਰ ਉੱਪਰ ਡਰਾਈ ਫਰੂਟ ਵਗੈਰਾ ਲੱਗੇ ਹੋਏ, ਪੈਕ ਹੋਏ ਹੋਏ ਡੱਬਿਆਂ ਦੇ ਵਿੱਚ, ਟੋਕਰੀਆਂ ਦੇ ਵਿੱਚ ਬਣਾ ਬਣਾ ਕੇ ਰੱਖੇ ਹੋਏ। ਸਫਾਈ ਬਹੁਤ ਹੈ ਇੱਥੇ ਉੱਦਾਂ।
ਆਹ ਜਲੇਬੀ ਵਾਲਾ ਪੋਰਸ਼ਨ ਬਾਹਰ ਆ ਇਹਨਾਂ ਦੇ ਇੱਥੇ। ਸ਼ਾਮ ਨੂੰ ਕਾਫੀ ਚੱਲਦੀ ਆ ਦੇਸੀ ਘਿਓ ਦੇ ਵਿੱਚ ਗਰਮਾ ਗਰਮ ਜਲੇਬੀ। ਇਸ ਵੇਲੇ ਤਾਂ ਨਹੀਂ, ਸ਼ਾਮ ਨੂੰ ਹੁੰਦਾ ਕਾਫੀ ਰਸ਼ ਲੱਗਾ ਆ ਇੱਥੇ। ਇਸ ਵੇਲੇ ਤਾਂ ਕੰਮ ਠੰਡਾ ਹੀ ਆ ਜਲੇਬੀ ਵਾਲਾ, ਸ਼ਾਮ ਨੂੰ ਹੋ ਜਾਂਦਾ ਹੈ 7:30, 8 ਵਜੇ। ਠੰਡਾ ਜਿਹਾ ਹੋਏ ਤਾਂ ਨਾ, ਫੇਰ ਗਰਮਾ ਗਰਮ ਜਲੇਬੀ ਨੂੰ ਦਿਲ ਕਰਦਾ। ਆਏ ਆ ਜੀ ਆਪਾਂ ਇੱਟ ਦੇਖਣ, ਜਿੱਦਾਂ ਇਹਨਾਂ ਨਾਲ ਭਾਜੀ ਹੁਣਾਂ ਨਾਲ ਗੱਲਬਾਤ ਕਰਦੇ ਸੀ ਸਾਰੀ ਵੀ ਇੱਟ ਵਧੀਆ ਰਹੂ ਜਾਂ ਬਲੋਕ ਵਧੀਆ ਰਹੂਗੇ। ਭਾਜੀ ਹੁਣੀ ਬਹੁਤ ਜਿੱਦਾਂ ਸਾਰਾ ਐਨ ਬਰੀਕੀ ਦੇ ਨਾਲ ਪੇਪਰ ਵਰਕ ਕਰਕੇ ਪੇਪਰ ਤੇ ਸਮਝਾਇਆ ਆਂਦੇ। ਉਹਨੇ ਆਪਣਾ ਦਿੱਤਾ ਸਾਰਾ ਹੀ ਵੀ ਇਹ ਸੈੱਟ ਦਾ ਆਹ ਰੇਟ ਪਊਗਾ, ਇਹਦਾ ਆਹ ਪਊਗਾ। ਇੱਧਰ ਸਾਰੀ ਆਹ ਇੱਟ ਪਈ ਆ, ਬਲੋਕ ਵੀ ਪਏ ਆ। ਆਪਾਂ ਨੂੰ ਜਿੱਦਾਂ ਲੋੜ ਸੀਗੀ ਇੱਟ ਦੀ, ਤਾਂ ਆਏ ਸੀ। ਜਿੱਦਾਂ ਇਹਦੇ 'ਚ ਕਹਿੰਦੇ, ਉਹਨੇ ਕਿਹਾ ਵੀ 0% ਕਹਿੰਦੇ ਸਲਾਬ ਨਾ ਆਊਗੀ, ਸਾਡੀ ਗਾਰੰਟੀ ਆ। ਜਿੱਦਾਂ ਆਹ ਵੱਖਰੀ ਆ, ਜਿਹੜੀ ਪਹਿਲਾਂ ਦਿਖਾ ਲਈ ਸੀ ਉਹ ਵੱਖਰੀ ਆ। ਸਾਈਜ਼ ਦਾ ਫਰਕ ਆ ਥੋੜ੍ਹਾ ਥੋੜ੍ਹਾ। ਆਹ ਤਾਂ ਇੰਟਰਲੌਕ ਆ ਜਿੱਦਾਂ। ਭਾਜੀ ਦੇ ਗੱਲਬਾਤ ਕਰਨ ਦਾ ਤਰੀਕਾ ਬਹੁਤ ਵਧੀਆ ਲੱਗਾ, ਸਮਝਾਉਣ ਦਾ। ਆਹ ਵੀ ਜਿੱਦਾਂ ਇੰਟਰਲੌਕ ਪਏ ਆ। ਬਾਕੀ ਮੈਨੂੰ ਉਹਨੇ ਦੇ ਦਿੱਤਾ ਆਪਣਾ ਸਾਰਾ ਹੀ ਵੀ ਇੱਦਾਂ ਪ੍ਰਾਈਸ ਇਹਦੀ ਆਹ ਆ, ਵੀ ਇੰਨਾ ਕਵਰ ਕਰੂਗਾ ਏਰੀਆ ਇਹ, ਇੰਨਾ ਤੁਹਾਡਾ ਸੀਮੈਂਟ ਦੀ ਬਚਤ ਹੋਊਗੀ, ਰੇਤੇ ਦੀ ਹੋਊਗੀ ਉਹਦੇ ਵਿੱਚ ਚਣਾਈ ਜਦੋਂ ਆਪਾਂ ਕਰਨੀ ਆ। ਆਹ ਜਿੱਦਾਂ ਬਲੋਕ ਆ, ਇਹ ਪੰਜਾਂ ਇੱਟਾਂ ਦਾ ਏਰੀਆ ਕਵਰ ਕਰਨਾ ਤਾਂ ਇਹਦਾ ਲੌਕ ਵਿੱਚ ਲੱਗ ਜਾਂਦਾ ਆ, ਫਸ ਜਾਂਦਾ ਆ ਹਰੇਕ ਤੇ ਜਾ ਕੇ। ਇਹ ਬੜੀ ਸੋਲਿਡ ਚੀਜ਼ ਆ, ਜਿੱਦਾਂ ਪੋਲਾ ਨਹੀਂਗਾ ਵਿੱਚੋਂ, ਕਈ ਪੋਲੇ ਵੀ ਪਏ ਆ। ਆਹ ਹੋਰ ਹਿਸਾਬ ਦਾ ਜਿੱਦਾਂ ਆਹ 6 ਇੰਚੀ ਆ, ਇਹ ਦੋ ਇੱਟਾਂ ਕਵਰ ਕਰ ਜਾਂਦਾ ਆ। ਜਿੱਦਾਂ ਆਹ ਵਾਲਾ ਆ, ਦੋ ਤੋਂ ਥੋੜ੍ਹੀਆਂ ਵੱਧੇ ਕਰਦਾ ਜਦੋਂ ਚਣਾਈ ਦੇ ਵਿੱਚ ਆ ਜਾਂਦਾ, ਦੱਸਦੇ ਸੀ, ਉਹਨੇ ਲਿਖਿਆ ਹੋਇਆ ਇਹਦੇ ਤੇ। ਆਹ ਵੀ ਜਿੱਦਾਂ ਪੁੱਠਾ ਕਰਕੇ ਲਾਉਣਾ ਆ, ਇਹ ਪੋਲਾ ਆ, ਇਹ ਇੰਨਾ ਨਹੀਂ ਸਹੀ ਮੈਨੂੰ ਲੱਗਾ ਇਹਦੀ ਗੱਲਬਾਤ। ਜਿੱਦਾਂ ਕਹਿੰਦਾ ਪੁੱਠਾ ਕਰਕੇ ਇਹਨੂੰ ਲਾ ਲਓ। ਮੈਂ ਕਿਹਾ ਸ਼ਾਇਦ ਵਿੱਚ ਮਸਾਲਾ ਭਰਦਾ ਹੋਊ, ਕਹਿੰਦਾ ਨਹੀਂ ਨਹੀਂ, ਪੁੱਠਾ ਕਰਕੇ ਰੱਖੀ ਜਾਓ, ਇਹ ਤਾਂ ਫਿਰ ਸੇਫਟੀ ਵਾਲਾ ਕੰਮ ਨਹੀਂ ਗਾ ਨਾ। ਜਾਂ ਫਿਰ ਆਹ ਵਧੀਆ ਆ ਪੂਰਾ, ਇਹ ਤਾਂ ਜਿੱਦਾਂ ਫਿਰ 4 ਇੰਚੀ ਚ ਆ ਜਾਂਦਾ। ਗਬਲੇ ਪੜਦੇ ਕਰਨੇ ਨੂੰ ਜੇ ਕਿਸੇ ਨੇ ਕਰਨੇ ਹੋਣ ਆਪਣੇ ਘਰਾਂ ਦੇ। ਜਾਂ ਫਿਰ ਐਸ ਇੱਟ ਨਾਲੋਂ ਆਹ ਇੱਟ ਵਧੀਆ ਆ। ਇਹਦੇ 'ਚ ਕਹਿੰਦੇ ਫਰਕ ਨਾ ਆਊਗਾ ਸੈਂਚੇ ਦੇ ਵਿੱਚ। ਆ ਦੋ ਦੋ ਇੱਟਾਂ ਪਈਆਂ ਜਿੱਦਾਂ, ਉਹ ਤਾਂ ਹੁਣ ਚਿਣਨ ਲੱਗੇ ਕਰਕੇ ਆ, ਤਾਂ ਕਰਕੇ ਜਿੱਦਾਂ ਭੱਠੇ 'ਚੋਂ ਨਹੀਂ ਕੱਢ ਕੱਢ ਕੇ ਰੱਖਦੇ ਹੁੰਦੇ, ਹੁਣ ਇਹਨੂੰ ਚਿਣ ਚਿਣ ਕੇ ਰੱਖੀ ਜਾਂਦੇ ਆ। ਆਹ ਸਲੇਟਾਂ ਤੇ ਇੱਦਾਂ ਚਿਣੀਆਂ ਹੁੰਦੀਆਂ, ਇੱਥੇ ਲਾਈ ਜਾਂਦੇ ਆ, ਇਹ ਸੁੱਕੀ ਜਾਣੀ ਹੁਣ। ਭਾਜੀ, ਆਹ ਕੰਪਲੀਟ ਹੋ ਗਈ, ਇਹਨੂੰ ਪਾਣੀ ਲੱਗ ਹਟਿਆ ਹੁਣ ਸਾਰੇ ਹੀ? ਅੱਛਾ, ਹੁਣ ਇਹਦੀ ਸਟਾਰਟਿੰਗ ਹੋਣੀ ਆ।
ਹੁਣ ਇਹਦੀ ਪਾਣੀ ਦੀ ਸਟਾਰਟਿੰਗ ਹੋ ਜਾਣੀ ਆ, ਬਸ ਇੱਕ ਦੋ ਪਾਣੀ ਤਿੰਨ ਇੱਦਾਂ ਲਾ ਕੇ ਉਹ ਤਿਆਰ ਪਈ ਆ। ਇਹ ਵੀ ਤਿਆਰ ਵਾ।
ਕਿਹੜੀ? ਅੱਛਾ, ਜਿਹੜੀਆਂ ਉਹ ਪਰੇ ਪਈਆਂ ਆ।
ਪਿੱਛੇ ਜਿਹੜੀਆਂ ਸਰੀ ਦਫ਼ਤਰਾਂ ਨੇ ਪਈਆਂ, ਉਹ ਤਿਆਰ ਵਾ।
ਤਿਆਰ ਆ।
ਹਾਂਜੀ, ਉਹ ਜਾਂਦੀ ਆ।
ਇਹਨੂੰ ਕਿੰਨੇ ਦਿਨ ਹੋ ਗਏ ਆ ਹੁਣ ਬਣੀ ਨੂੰ?
ਇਹ ਹੈਗਾ ਇਹਨੂੰ 3 ਦਿਨ।
3 ਦਿਨ ਤੋਂ ਇਹਨੂੰ ਉੱਚੀ ਮੰਨ ਲਓ।
ਫੇਰ ਚੱਕਦੇ ਆ ਅਸੀਂ ਇਹਨੂੰ, ਲਾਉਂਦੇ ਆ।
ਠੀਕ ਆ।
ਹਾਂਜੀ।
ਹੁਣ ਇਹਨੂੰ ਕਿੰਨੇ ਦਿਨ ਪਾਣੀ ਲੱਗੀ ਜਾਣਾ?
ਇਹਨੂੰ ਦੋ ਦੋ ਤਿੰਨ ਪਾਣੀ ਦਾ ਲਾ ਕੇ, ਹਾਂ, ਬਸ ਫੇਰ ਛੱਡ ਦੇਣਾ ਉਹਦਾ ਪਾਣੀ, ਫੇਰ ਨਹੀਂ ਲਾਉਣਾ ਇਹਨੂੰ, ਗਿੱਲੀ ਕਰਨਾ।
ਠੀਕ ਆ।
ਫੇਰ ਪੱਕੀ ਜਾਂਦੀ ਪਾਣੀ 'ਚ ਇਹ।
ਇਹ 20 ਕੁ ਦਿਨ ਚ ਰੈਡੀ ਆ ਫਿਰ?
ਹਾਂ, 20 ਦਿਨਾਂ 'ਚ ਰੈਡੀ ਹੋ ਜਾਂਦੀ ਆ।
ਸਹੀ ਹੈ ਜੀ। ਇਹ 20 ਕੁ ਦਿਨ ਚ ਰੈਡੀ ਹੋ ਜਾਣੀ ਆ ਜੀ। ਇਹਦੀ ਸਲਾਬ ਨਹੀਂ ਆਉਣੀ ਕਹਿੰਦੇ, ਬਿਲਕੁਲ ਨਹੀਂ ਸਲਾਬ ਫੜਨੀ। ਦੱਸਦੇ ਭਾਜੀ ਹੁਣੀ, ਕਹਿੰਦੇ ਜੇ ਮੰਨ ਲਓ ਨੀਆਂ ਦੇ ਵਿੱਚ ਇਹ ਲਾਉਣਾ, ਇਹ ਜ਼ਿਆਦਾ ਹੀ ਵਧੀਆ ਚੀਜ਼ ਆ। ਤਾਂ ਉਹ ਜੇ ਇੱਟ ਤੁਸੀਂ ਉੱਪਰ ਯੂਜ਼ ਕਰਨੀ ਆ, ਨਹੀਂ ਤਾਂ ਆਹ ਵੀ ਲੱਗ ਜਾਵੇ ਇੱਦਾਂ, ਤਾਂ ਵਧੀਆ ਚੀਜ਼ ਲੱਗੀ ਆ ਮੈਨੂੰ। ਤਾਂ ਉਹ ਫੇਰ ਇੱਟ ਦੇ ਵਿੱਚ ਆ ਜਾਂਦਾ ਆ, ਜਿੱਦਾਂ ਇਹ ਟੁੱਟਣਾ ਨਹੀਂ, ਇਹਦੀ ਕਟਿੰਗ ਕਰਕੇ ਲੱਗਣੀ ਆ। ਬਾਕੀ ਉਹ ਜਿੱਦਾਂ ਦਰਜਾਂ ਦੂਰਜਾਂ ਜਿਹੀਆਂ ਜਿਹੜੀਆਂ ਭੰਨੀ ਦੀਆਂ ਆ, ਉਹ ਵੀ ਉਹਨੇ ਸਾਰਾ ਸਮਝਾ ਦਿੱਤਾ ਵੀ ਇੱਦਾਂ ਹੋਣਾ, ਇੱਦਾਂ ਹੋਣਾ ਆ। ਆਹ ਇੱਧਰ ਆ ਭਾਜੀ ਹੁਣਾਂ ਦੇ ਸਾਰਾ ਹੀ ਜਿਹੜਾ ਡਾਈ ਡੂਈ ਵਾਲਾ ਸਿਸਟਮ ਹੁੰਦਾ ਲੱਗਾ ਆ, ਉਹ ਵਾਲਾ, ਜਿੱਥੋਂ ਫਿਰ ਇਹਨਾਂ ਦਾ ਮਾਲ ਮਿਕਸ ਹੁੰਦਾ ਆ। ਇੱਥੋਂ ਸਾਰਾ ਹੀ ਸਮਾਨ ਮਿਕਸ ਹੋ ਕੇ ਫਿਰ ਬਣਾਉਂਦੇ ਆ ਉੱਧਰ ਨੂੰ ਵੀ। ਆਹ ਇੰਟਰਲੌਕ ਦੀ ਡਾਈ ਪਈ ਆ ਸਾਰੀ, ਵੱਖਰੀ ਵੱਖਰੀ ਤਰ੍ਹਾਂ ਦੀ, ਦੋ ਤਿੰਨ ਤਰ੍ਹਾਂ ਦੀ ਪਈ ਆ। ਇੱਥੋਂ ਆ ਜਿੱਦਾਂ ਵੀ ਡਾਈ ਪਈ ਇਹਨਾਂ ਦੀ, ਇਹ ਪ੍ਰੈਸ ਕਰਦੀ ਆ ਪ੍ਰੋਪਰ ਐਨ ਵੇਟ ਪਾ ਕੇ, ਉੱਪਰੋਂ ਪੋਲਾ ਨਹੀਂ ਰਹਿ ਜਾਂਦੀ ਇੱਟ। ਜਿੱਦਾਂ ਇਹ ਪੱਥੀ ਇੱਟ ਪੋਲੀ ਰਹਿ ਜਾਂਦੀ ਬਜਲੇ ਨਾਲ, ਇਹ ਐਨ ਪੂਰਾ ਪ੍ਰੈਸ਼ਰ ਪਾਉਂਦੇ ਆ ਉੱਪਰ, ਫੇਰ ਇੱਧਰ ਨੂੰ ਚੇਨ ਤੇ ਆਉਂਦੀ ਆ ਇੱਟ।
ਆਹ ਤੇ ਜਿੱਦਾਂ ਉਹ ਸੈੱਟ ਨੂੰ ਚੱਕ ਚੱਕ ਕੇ, ਉਹ ਜਿਹੜੀ ਹੁਣ ਕਹਿੰਦੇ 3 ਦਿਨ ਹੋ ਗਏ ਬਣੀ ਨੂੰ, ਤਿੰਨਾਂ ਦਿਨਾਂ 'ਚ ਹੋ ਗਈ ਆ ਉਹ ਹੁਣ ਨੇੜੇ। ਤਾਂ ਇੱਦਾਂ ਰੇਹੜੀਆਂ ਤੇ ਲੱਦ ਲੱਦ ਕੇ ਫੇਰ ਲੈ ਜਾਂਦੇ ਆ ਉੱਧਰ ਨੂੰ। ਉੱਥੇ ਲਿਜਾ ਕੇ ਕਹਿੰਦੇ 4-5 ਦਿਨ ਜਿੱਦਾਂ ਪਾਣੀ ਲਾਉਣਾ ਇਹਨੂੰ ਪੂਰਾ, ਬਸ ਫੇਰ ਛੱਡ ਦਿੰਦੇ ਆ। ਫਿਰ ਜਦੋਂ ਸੁੱਕ ਜਾਂਦੀ ਆ, ਫਿਰ ਮਸ਼ੀਨ ਨਾਲ ਕਹਿੰਦੇ ਅਸੀਂ ਚੈੱਕ ਕਰੀਦੀ ਆ ਵੀ ਹੁਣ ਲਾਉਣ ਦੇ ਕਾਬਲ ਹੋ ਗਈ, ਫੇਰ ਭੇਜੀ ਦੀ ਆ। ਨਹੀਂ ਤਾਂ ਕਹਿੰਦੇ ਅਸੀਂ ਕਸਟਮਰ ਨੂੰ 2 ਦਿਨ ਰੁਕਾ ਲਈਦਾ ਜੇ ਕਿਤੇ ਸ਼ਾਰਟ ਆ ਜਾਵੇ ਇੱਟ ਦੀ, ਵੀ ਭਾਜੀ 2 ਦਿਨ ਆਉਣੀ ਨਹੀਂ, ਕਹਿੰਦੇ ਉਲਾਂਭੇ ਵਾਲਾ ਕੰਮ ਨਹੀਂ ਰੱਖੀਦਾ ਅਸੀਂ।